ਰਲ ਮਿਲ ਖੁਸ਼ੀਆਂ ਕਰੀਏ ਸਾਂਝੀਆਂ, ਪੰਥ ਦੀ ਹੋਈ ਜਿੱਤ। ਹੁਣ ਬਸ ਆਪਾਂ ਇੱਕ ਅਰਦਾਸ ਕਰਨੀ ਕਿ ਹੱਥ ਜੋੜ ਕੇ ਅਰਦਾਸ ਮੇਰੀ ਕਿ ਪੰਥ ਦੀ ਚੜ੍ਹਦੀ ਕਲਾ ਤੇ ਦੂਣ ਸਵਾਈ ਹੋਵੇ। ਹਰ ਦਿਲ ਚੋਂ ਪਿਆਰ ਦੀ ਬਹੇ ਗੰਗਾ, ਹਰ ਘਰ ਵਿੱਚ ਸੁਲ੍ਹਾ ਸਫਾਈ ਹੋਵੇ। ਮੇਰੇ ਵੱਲੋਂ ਆ ਵੱਡੀ ਜਿੱਤ ਦੀ ਸਾਰੇ ਪੰਥ ਨੂੰ ਲੱਖ ਲੱਖ ਵਧਾਈ ਹੋਵੇ।
ਲੱਖ ਲੱਖ ਹੋਵੇ।
ਭਾਈ ਸਾਰੇ ਪੰਥ ਨੂੰ ਬਹੁਤ ਬਹੁਤ ਵਧਾਈਆਂ। ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਐਮਪੀ ਬਣਨ ਤੇ ਦਾਸ ਜਸਵੀਰ ਸਿੰਘ ਮਾਨ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਔਰ ਜਥੇ ਵੱਲੋਂ ਅਰਦਾਸ ਕਰਦੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਤੇ ਤਰੱਕੀ ਬਖਸ਼ੇ। ਫਰੀਦਕੋਟ ਤੋਂ ਮੱਲਾਂ ਮਾਰ ਗਿਆ ਮੱਲ ਬਈ ਭਾਈ ਸਰਬਜੀਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਵੀ ਆਪ ਜੀ ਨੇ ਖੁਸ਼ੀਆਂ ਬਖਸ਼ੀਆਂ ਪੰਥ ਨੇ। ਧੰਨਵਾਦ ਹੈ ਪੰਥ ਦਾ, ਵੱਡੀ ਜਿੱਤ ਪ੍ਰਾਪਤ ਕੀਤੀ ਪੰਥ ਨੇ। ਸੋ ਨਾਲ ਦੀ ਨਾਲ ਇਹ ਵੀ ਬੇਨਤੀ ਕਰਦਾ ਪੰਥ ਨੂੰ ਕਿ ਇਹ ਏਕਾ ਬਰਕਰਾਰ ਰੱਖਿਓ, ਏਕਾ ਗਵਾ ਨਾ ਦਿਓ, ਕਿਉਂਕਿ ਏਕੇ ਦੇ ਸਿਰ ਦੇ ਉੱਤੇ ਆਪਾਂ ਰਾਜ ਕੀਤਾ। ਜਿੱਦਣ ਏਕਾ ਸਾਡੇ ਚੋਂ ਮੁੱਕ ਜਾਂਦਾ, ਉਦਣ ਸਾਡਾ ਰਾਜ ਭਾਗ ਵੀ ਖੁੱਸ ਜਾਂਦਾ। ਸੋ ਭਾਈ ਰਾਜ ਭਾਗ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਬਹੁਤ ਵੱਡੀ ਤਾਕਤ ਦੀ ਲੋੜ ਆ। ਉਹ ਤਾਕਤ ਆ ਸਾਡੀ ਪਿੰਡਾਂ ਦੇ ਵਿੱਚ ਏਕਾ ਇਤਫਾਕ ਆ। ਉਸ ਏਕੇ ਨੂੰ, ਇਤਫਾਕ ਨੂੰ ਖਤਮ ਨਾ ਕਰੋ। ਚੰਦ ਕੁ ਬੰਦੇ ਵਿੱਚ ਰਲ ਕੇ ਉਸ ਪੰਥ ਨੂੰ ਜਦੋਂ ਦਾਗੀ ਕਰਦੇ ਆ ਨਾ, ਉਹ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਦੇ ਆ। ਉਹਦੇ ਨਾਲ ਸਮੇਂ ਦੀ ਸਰਕਾਰ, ਸਮੇਂ ਦੇ ਹਾਕਮ ਜਿਹੜੇ ਆ, ਉਹ ਸਾਨੂੰ ਪਾੜ ਕੇ ਰਾਜ ਕਰਦੇ ਆ। ਸੋ ਇਸ ਕਰਕੇ ਆਪਾਂ ਜੇ ਗੁਰੂ ਨੇ ਕਿਰਪਾ ਕੀਤੀ ਹੈ ਪੰਜਾਬ ਦੀ ਵਾਗਡੋਰ ਸਾਂਭਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਆਇਆ, ਸੋ ਤੁਸੀਂ ਉਹਨਾਂ ਨੂੰ ਚੁਣਿਆ, ਬਹੁਤ ਵੱਡਾ ਮਾਣ ਦਿੱਤਾ। ਉਧਰੋਂ ਭਾਈ ਸਰਬਜੀਤ ਸਿੰਘ, ਉਹਨਾਂ ਨੂੰ ਤੁਸੀਂ ਮਾਣ ਬਖਸ਼ਿਆ, ਧੰਨਵਾਦ ਹੈ ਤੁਹਾਡਾ। ਅਸੀਂ ਪਹਿਲੇ ਦਿਨ ਵੀ ਬੇਨਤੀ ਇਹੋ ਕੀਤੀ ਵੀ ਭਾਈ ਵੱਧ ਚੜ ਕੇ ਪਾ ਕੇ ਵੋਟਾਂ ਲਾ ਕੇ ਮੋਹਰਾਂ ਕਰ ਦਿਓ ਕਾਮਯਾਬ। ਸੋ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬਾਣੇ ਦੇ ਵਿੱਚ ਤਾਕਤ ਹੀ ਏਡੀ ਵੱਡੀ ਹੈ ਨਾ ਵੀ ਭਾਵੇਂ ਮਾੜੇ ਤੋਂ ਮਾੜਾ ਬੰਦਾ ਹੋਵੇ, ਜਦੋਂ ਉਹ ਬਾਣਾ ਧਾਰਨ ਕਰ ਜਾਂਦਾ, ਉਹ ਗੁਣਾਂ ਦਾ ਧਾਰਨੀ ਹੋ ਜਾਂਦਾ। ਤੇ ਮਹਾਰਾਜ ਫਿਰ ਆਪਣੇ ਬ੍ਰਿਧ ਬਾਣੇ ਦੀ ਲਾਜ ਰੱਖਦੇ ਆ। ਸੋ ਮਹਾਰਾਜ ਨੇ ਇਸ ਬ੍ਰਿਧ ਬਾਣੇ ਦੀ ਲਾਜ ਰੱਖੀ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਸਾਡੇ ਵੱਲੋਂ ਜਿੱਤਣ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਹਾਰਨ ਵਾਲਿਆਂ ਨੂੰ ਹੌਸਲਾ।
ਵਧਾਈਆਂ।
ਹਾਰਨ ਵਾਲਿਆਂ ਨੂੰ ਹੌਸਲਾ ਤੇ ਜਿੱਤਣ ਵਾਲਿਆਂ ਨੂੰ ਵਧਾਈਆਂ। ਇੱਕ ਵਾਰੀ ਫਿਰ ਜਿੱਤਣ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਪੰਜਾਬੀ ਵਧਾਈਆਂ, ਤੇ ਹਾਰਨ ਵਾਲਿਆਂ ਨੂੰ ਭਾਈ ਹੌਸਲਾ।
ਮੁਬਾਰਕਾਂ
ਭਾਈ ਇੱਥੇ ਜਿੱਤਦੇ ਵੀ ਆਏ ਲੋਕ ਤੇ ਹਾਰਦੇ ਵੀ ਆਏ, ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ। ਪੰਜਾਬ ਦੇ ਉਹ ਭਰਾ ਜਿਹੜੇ ਸਿਰ ਤੇ ਖੱਫਣ ਬੰਨ ਕੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਨਿੱਤਰ ਰਹੇ ਆ। ਸੋ ਗੁਰੂ ਕਿਰਪਾ ਕਰੇ ਭਾਈ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਅੱਜ ਦੇ ਸਮੇਂ ਸੰਘਰਸ਼ ਕਰਨ ਵਾਲੇ ਰਹਿ ਕਿਤੇ ਕਿੰਨੇ ਗਏ ਆ। ਲੋਕ ਆਪਣੇ ਵਾਸਤੇ ਜਿਉਂਦੇ ਆ ਤੇ ਚੰਦ ਹੀ ਬੰਦੇ ਆ ਜਿਹੜੇ ਪੰਥ ਵਾਸਤੇ ਜਿਉਂਦੇ ਆ, ਪੰਥ ਦੀ ਗੱਲ ਕਰਦੇ ਆ, ਪੰਥ ਵਾਸਤੇ ਖੜਦੇ ਆ। ਸੋ ਪੰਥ ਦੀ ਜਵਾਨੀ ਨੂੰ ਬਚਾਉਣ ਵਾਸਤੇ, ਇਸ ਪੰਜਾਬ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਹੋਣਾਂ, ਜਿਨ੍ਹਾਂ ਨੇ ਵੱਡੀਆਂ ਮੱਲਾਂ ਮਾਰੀਆਂ, ਤੁਹਾਡੇ ਪਿਆਰ ਦਾ ਸਦਕਾ, ਤੁਹਾਡੀਆਂ ਅਸੀਸਾਂ ਦਾ ਸਦਕਾ। ਸੋ ਭਾਈ ਇਹ ਸਾਥ ਹਮੇਸ਼ਾ ਬਰਕਰਾਰ ਰੱਖਿਓ। ਇੱਕ ਵੱਡੀ ਗਿਣਤੀ ਦੇ ਵਿੱਚ ਇਹ ਵੱਡੀ ਜਿੱਤ, ਤੁਸੀਂ ਸਰਕਾਰ ਨੂੰ ਇਹ ਦੱਸ ਦਿੱਤਾ ਵੀ ਜੇ ਅਸੀਂ ਇੱਕ ਹੁੰਨੇ ਆ ਤੇ ਸਾਡੇ ਉੱਤੇ ਅੱਜ ਤੱਕ ਨਾ ਕੋਈ ਜਿੱਤ ਸਕਿਆ ਸਾਨੂੰ ਤੇ ਨਾ ਕੋਈ ਜਿੱਤ ਸਕਦਾ। ਸਾਨੂੰ ਪਿਆਰ ਨਾਲ ਜਿੱਤਿਆ ਜਿਹਨੇ ਜਿੱਤਿਆ, ਤਲਵਾਰ ਨਾਲ ਤੇ ਕਦੇ ਕੋਈ ਜਿੱਤ ਹੀ ਨਹੀਂ ਸਕਿਆ। ਤੇ ਇਤਿਹਾਸ ਵੀ ਗਵਾਹ ਵਾ ਵੀ ਸ਼ਸਤਰ ਨਾਲ ਕਦੇ ਅਸੀਂ ਹਾਰੇ ਹੀ ਨਹੀਂ। ਅਸੀਂ ਹਾਰਦੇ ਹੀ ਉਦੋਂ ਆ ਜਦੋਂ ਸਾਨੂੰ ਆਪਣਾ ਬਣਾ ਕੇ ਗਲ ਨਾਲ ਲਾ ਕੇ ਲੋਕ ਮਾਰਦੇ ਆ। ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਜੇ ਅੱਜ ਇਹ ਦੋ ਭਰਾ ਪੰਜਾਬ ਦੇ ਵਿਕਾਸ ਵਾਸਤੇ ਨਿਤਰੇ ਆ, ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋਹੜ ਖਤਮ ਕਰਨ ਵਾਸਤੇ ਨਿਤਰੇ ਆ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ, ਆਪਣੇ ਹੱਕਾਂ ਵਾਸਤੇ, ਪਾਣੀ ਦੇ ਹੱਕਾਂ ਵਾਸਤੇ ਜੇ ਇਹ ਭਰਾ ਸਾਡੇ ਅੱਜ ਨਿਤਰੇ ਆ ਨਾ, ਤੇ ਇਹਨਾਂ ਵਾਸਤੇ ਹੁਣ ਜਿਵੇਂ ਖੜੇ ਹੋ ਤਿਵੇਂ ਖੜੇ ਰਹੋ। ਜਿੱਥੇ ਲੋੜ ਪਈ ਸਿਰ ਵਾਰਨ ਦੀ ਉੱਥੇ ਵਾਰ ਵੀ ਦਿਓ। ਹੁਣ ਇਹ ਨਹੀਂ ਵੀ ਆਪਾਂ ਇਕੱਠ ਬੜੇ ਬੜੇ ਕੀਤੇ ਤੇ ਜਦੋਂ ਲੋੜ ਪਵੇ ਤੇ ਉਦੋਂ ਕਦੇ ਖਿਸਕਣਾ ਚਾਹੀਦਾ। ਹੁਣ ਤੇ ਸਰਕਾਰ ਵੀ ਆਪਣੀ ਬਣ ਗਈ, ਐਮਪੀ ਆਪਣੇ ਭਰਾ ਬਣ ਗਏ। ਹੁਣ ਗੱਲ ਇਹ ਆ ਵੀ ਜੇ ਉਹਨਾਂ ਨੂੰ ਏਡੀਆਂ ਪੋਸਟਾਂ ਦਿੱਤੀਆਂ ਤੇ ਉਹਨਾਂ ਨੂੰ ਸਾਂਭਣ ਵਾਸਤੇ ਤੁਹਾਡੇ ਬਲ ਦੀ ਵੀ ਲੋੜ ਆ, ਤੁਹਾਡੇ ਪਿਆਰ ਦੀ ਵੀ ਲੋੜ ਆ, ਤੁਹਾਡੇ ਪਿਆਰ ਦਾ ਸਦਕਾ ਉਹਨਾਂ ਨੂੰ ਜਿੱਤ ਮਿਲੀ ਆ। ਸੋ ਗੁਰੂ ਕਿਰਪਾ ਕਰੇ ਭਾਈ ਸਾਰਿਆਂ ਨੂੰ, ਫਿਰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਹੁਣ ਕਈ ਇਹ ਨਾ ਕਈਆਂ ਨੇ ਇਹ ਕਹਿਣਾ ਵੀ ਲੱਗਦਾ ਇਹ ਨਾ ਹੁਣ ਫੇਮ ਦੇ ਚੱਕਰ 'ਚ ਆ ਗਿਆ ਵੀ ਫੇਮ ਲੈਣ ਖੱਟਣ ਦਾ ਕਰਕੇ ਇਹਨੇ Video ਪਾਈ। ਵੇਖੋ, ਮੈਂ ਪਹਿਲਾਂ ਦੱਸਿਆ ਵੀ ਮੈਂ ਸੋਸ਼ਲ ਮੀਡੀਆ ਤੋਂ ਥੋੜਾ ਜਿਹਾ ਹੁਣ ਦੂਰ ਰਹਿਣਾ। ਵੈਸੇ ਮੈਂ ਸ਼ਾਂਤ ਸੁਭਾਅ ਦੇ ਵਿੱਚ ਆ, ਹੁਣ ਇਸ ਟਾਈਮ ਰੱਬ ਦੇ ਨਾਂ ਦੇ ਵਿੱਚ ਹੀ ਆ ਤੇ ਰੱਬ ਦੇ ਨਾਮ ਜਪ ਕੇ ਸਮਾਂ ਲੰਘਾ ਰਿਹਾ। ਕਿਉਂਕਿ ਜਦੋਂ ਮੇਰੇ ਵੱਡੇ ਕਹਿੰਦੇ ਆ, ਮੇਰਾ ਬਾਬਾ ਕਹਿੰਦਾ, ਜਦੋਂ ਕੋਈ ਬਹੁਤ ਵੱਡਾ ਕਰਨਾ ਹੋਵੇ ਤੇ ਪਹਿਲਾਂ ਕੁਝ ਚਿਰ ਵਾਸਤੇ ਗੁਪਤ ਹੋਣਾ ਪੈਂਦਾ, ਤੇ ਜਦੋਂ ਕੁਝ ਹਾਸਲ ਕਰਨਾ ਹੋਵੇ ਨਾ ਕੁਝ, ਤੇ ਉਹਦੇ ਵਾਸਤੇ ਸਮਾਂ ਗਵਾਉਣਾ ਪੈਂਦਾ। ਇਸ ਕਰਕੇ ਅਜੇ ਆਪਾਂ ਸਮਾਂ ਜਿਹੜਾ ਵਾ ਉਹ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਬਤੀਤ ਕਰਦੇ ਪਏ, ਸ਼ਾਂਤਮਈ ਬੈਠੇ ਆ ਤੇ ਸ਼ਾਂਤਮਈ ਰਹਿ ਕੇ ਰੱਬ ਦਾ ਨਾਮ ਜਪ ਰਹੇ ਆ, ਉਹਦੇ ਹੁਕਮ ਦੇ ਅੰਦਰ ਜੀਵਨ ਬਤੀਤ ਕਰ ਰਹੇ ਆ। ਤੇ ਜਦੋਂ ਉਹਨੇ ਹੁਕਮ ਕੀਤਾ ਉਦੋਂ ਆਪੇ ਸੱਚੇ ਪਾਤਸ਼ਾਹ ਨੇ ਸੇਵਾ ਲੈ ਲੈਣੀ ਆ। ਕਰਤਾਰਪੁਰ ਨੂੰ ਪਾਲਾ, ਉਹਦੇ ਹੁਕਮ ਤੋਂ ਬਿਨਾਂ ਨਾ ਤੇ ਪੱਤਾ ਹਿੱਲਿਆ ਤੇ ਨਾ ਹਿੱਲਣਾ ਭਾਈ। ਸੋ ਮੈਂ ਪੰਜਾਬ ਦੇ ਜਵਾਨਾਂ ਨੂੰ, ਭਰਾਵਾਂ ਨੂੰ, ਕੱਲੇ ਕੱਲੇ ਵੀਰ ਭਰਾ ਨੂੰ ਇਹ ਗੱਲ ਕਹਿਣਾ ਵੀ ਬਹੁਤ ਵੱਡੀ ਭਾਈ ਤੁਹਾਡੀ ਜਿੱਤ ਆ। ਸੋ ਗੁਰੂ ਨੇ ਬਹੁਤ ਵੱਡੀ ਖੁਸ਼ੀ ਬਖਸ਼ੀ ਆ, ਇਸ ਖੁਸ਼ੀ ਨੂੰ ਸਾਂਭ ਕੇ ਰੱਖਿਓ ਮੇਰੇ ਭਰਾ, ਤਕੜੇ ਹੋ ਕੇ ਇਹ ਜਿੱਤ ਨੂੰ ਕਦੇ ਹਾਰ 'ਚ ਨਾ ਬਦਲਣ ਦਿਓ। ਹੁਣ ਇਹਨੂੰ ਜਿੱਤ ਕੇ ਰੱਖਣਾ। ਆਪਾਂ ਜਿੱਤਦੇ ਆਏ ਆ, ਆਪਾਂ ਕਦੇ ਹਾਰੇ ਨਹੀਂ। ਹਾਰੇ ਉਦੋਂ ਸੀ ਜਦੋਂ ਅਸੀਂ ਆਪਣੇ ਹੀ ਆਪਣਿਆਂ ਦੇ ਦੁਸ਼ਮਣ ਬਣ ਗਏ, ਆਪਣੇ ਹੀ ਆਪਣਿਆਂ ਨੂੰ ਮਾਰਨ ਵਾਸਤੇ ਖੜ ਗਏ ਔਰ ਚੰਦ ਪੈਸਿਆਂ ਦੇ ਲਾਲਚ ਵਾਸਤੇ ਅਸੀਂ ਆਪਣੇ ਭਰਾਵਾਂ ਦੇ ਸਿਰਾਂ ਦੇ ਸੌਦੇ ਕਰਨ ਲੱਗ ਪਏ। ਜਿੱਦਣ ਡੋਗਰਾ ਬਿਰਤੀ ਸਾਡੇ 'ਚ ਆ ਗਈ, ਉਦਣ ਅਸੀਂ ਗੁਲਾਮ ਵੀ ਹੋਏ, ਉਦਣ ਅਸੀਂ ਜੇਲ੍ਹਾਂ 'ਚ ਵੀ ਪਏ। ਸੋ ਗੁਰੂ ਕਿਰਪਾ ਕਰੇ ਅੱਜ ਮਹਾਰਾਜ ਨੇ ਬੜੇ ਲੰਮੇ ਸਮੇਂ ਬਾਅਦ ਫਿਰ ਜਾਗਰੂਕਤਾ ਲਿਆਂਦੀ ਹੈ, ਫਿਰ ਜਵਾਨ ਮੋਢੇ ਨਾਲ ਮੋਢਾ ਲਾ ਕੇ ਭਰਾਵਾਂ ਦੇ ਨਾਲ ਖੜ ਰਹੇ ਨੇ। ਸੋ ਗੁਰੂ ਕਿਰਪਾ ਕਰੇ ਇਹ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ, ਸਾਰੇ ਖੜਦੇ ਰਹਿਣ ਭਾਈ। ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਸੋ ਤਗੜੇ ਹੋ ਕੇ ਹੁਣ ਪੰਜਾਬ ਦੀ ਇਸ ਜ਼ਿੰਮੇਵਾਰੀ ਨੂੰ ਸਾਂਭੋ। ਸਰਕਾਰ ਦੇ ਨਾਲ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਧਰ ਨੂੰ ਤੁਰਦੇ ਉਹਨਾਂ ਦੇ ਨਾਲ ਤੁਰੋ, ਤੇ ਬਾਕੀ ਜਿਹੜੇ ਭਰਾ ਸਾਡੇ ਜੇਲ੍ਹਾਂ 'ਚ ਬੈਠੇ ਹੋਣ, ਜਿੱਦਾਂ ਬਾਜੇ ਕੇ ਮੰਤਰੀ ਹੋ ਗਿਆ ਤੇ ਕਲਸੀ ਸਾਹਿਬ, ਹੋਰ ਕਈ ਭਰਾ ਸਾਡੇ ਜੇਲ੍ਹਾਂ ਦੇ ਵਿੱਚ ਨੇ ਹਨਾ, ਉਹਨਾਂ ਸਾਰਿਆਂ ਵਾਸਤੇ ਵੀ ਹੁਣ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਸੋ ਹੋ ਸਕਦਾ ਮੈਂ ਗਲਤ ਹੋਵਾਂ, ਮੇਰੀਆਂ ਕੁਝ ਗੱਲਾਂ ਨਹੀਂ ਤੁਹਾਨੂੰ ਚੰਗੀਆਂ ਲੱਗਦੀਆਂ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ, ਪਰ ਆਪਾਂ ਕੋਸ਼ਿਸ਼ ਕਰੀਏ ਵੀ ਹੁਣ ਭਾਈ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਵਾਸਤੇ ਵੀ ਆਵਾਜ਼ ਬੁਲੰਦ ਕਰੀਏ, ਰਾਜੋਆਣਾ ਸਾਹਿਬ ਉਹਨਾਂ ਵਾਸਤੇ ਆਵਾਜ਼ ਬੁਲੰਦ ਕਰੀਏ, ਤਾਂ ਜੋ ਉਹ ਵੀ ਸਾਡੇ ਭਰਾ ਨੇ ਘਰਾਂ 'ਚ ਪਰਤ ਸਕਣ। ਉਹਨਾਂ ਦੀ ਵੀ ਬਹੁਤ ਵੱਡੀ ਲੋੜ ਹੈ, ਉਹ ਉਹ ਵੀ ਚਾਹੀਦੇ ਨਾਲ ਸਾਡੇ ਭਰਾ, ਜਿੰਨੇ ਹੋਣ, ਜਿੰਨੀਆਂ ਬਾਹਾਂ ਹੋਣ, ਜਿੰਨੇ ਸ਼ਸਤਰ ਹੋਣ, ਓਨੇ ਹੀ ਥੋੜੇ ਆ। ਸੋ ਮੈਂ ਆਸ ਕਰਦਾ ਵੀ ਭਾਈ ਹੁਣ ਆ ਜਿਹੜੇ ਦਿਨ ਚੱਲਦੇ ਪਏ ਆ, ਇਹਦੇ ਵਿੱਚ ਬਾਣੀ ਪੜੋ ਤੇ ਬਾਣੀ ਪੜ੍ਹ ਕੇ ਅਰਦਾਸ ਜ਼ਰੂਰ ਕਰੋ ਵੀ ਮਹਾਰਾਜ ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਕਿਰਪਾ ਕਰੋ ਮਹਾਰਾਜ, ਜਿਹੜੇ ਬੰਧਨਾਂ ਦੇ ਵਿੱਚ ਨੇ ਉਹਨਾਂ ਨੂੰ ਬੰਧਨਾਂ ਤੋਂ ਮੁਕਤ ਕਰੋ, ਆਜ਼ਾਦੀ ਦਿਵਾਓ। ਉਹ ਕੇਵਲ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਸਕਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਹੁਕਮ ਨਹੀਂ ਬੇਨਤੀ ਆ ਵੀ ਆਹ ਜਿਹੜਾ ਸਮਾਂ ਇਹਦੇ ਚ ਤਪ ਜ਼ਰੂਰ ਕਰੋ, ਸਿਮਰਨ ਕਰੋ ਜਿੰਨਾ ਵੀ ਹੋ ਸਕੇ। ਮੈਂ ਨਹੀਂ ਕਹਿੰਦਾ ਚੌਵੀ ਘੰਟੇ ਕਰੋ, ਭਾਵੇਂ ਪੰਜ ਮਿੰਟ ਦੋ ਮਿੰਟ, ਜਿੰਨਾ ਵੀ ਤੁਹਾਡੇ ਕੋਲ ਸਮਾਂ, ਉਹ ਉਹਨਾਂ ਜਵਾਨਾਂ ਵਾਸਤੇ, ਉਹਨਾਂ ਜਰਨੈਲਾਂ ਵਾਸਤੇ ਅਰਦਾਸ ਬੇਨਤੀ ਕਰੀਏ, ਉਹਨਾਂ ਵਾਸਤੇ ਬਾਣੀ ਪੜ੍ਹੀਏ ਜਿਨ੍ਹਾਂ ਨੇ ਸਾਡੇ ਵਾਸਤੇ ਪੰਥ ਦੇ ਦੋਖੀਆਂ ਨੂੰ ਗੱਡੀ ਚਾੜਿਆ, ਜਿਨ੍ਹਾਂ ਨੇ ਬੁੱਚੜ ਮੁਕਾਏ ਪੰਜਾਬ ਦੇ ਵਿੱਚੋਂ, ਜਿਨ੍ਹਾਂ ਨੇ ਸਾਡੇ ਸਿਰਾਂ ਤੇ ਪੱਗਾਂ ਮੁੜ ਬਹਾਲ ਕਰਵਾਈਆਂ ਤੇ ਅੱਜ ਅੱਜ ਅਸੀਂ ਤੁਰੇ ਫਿਰਦੇ ਹਾਂ ਸਿਰ ਉੱਚਾ ਕਰਕੇ ਕਹਿੰਦੇ ਸਰਦਾਰ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਰਾਜ ਭਾਗ ਸਾਨੂੰ ਮਿਲਦਾ ਪਿਆ, ਉਹਨਾਂ ਭਰਾਵਾਂ ਦੀ ਬਦੌਲਤ ਜਿਨ੍ਹਾਂ ਦੀ ਮਿਲਿਆ, ਉਹਨਾਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਆਜ਼ਾਦੀ ਵਾਸਤੇ ਉਹ ਘਰ ਵਾਪਸ ਪਰਤ ਸਕਣ। ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦਰੀ ਜ਼ਰੂਰ ਕਰਿਆ ਕਰੋ। ਸੋ ਇਤਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸੋ ਗੁਰੂ ਕਿਰਪਾ ਕਰੇ, ਛੇਤੀ ਮਿਲਿਆ ਕਰਾਂਗੇ ਸੋਸ਼ਲ ਮੀਡੀਆ ਤੇ। ਬਸ ਥੋੜਾ ਸਮਾਂ ਅਜੇ ਬਾਕੀ ਹੈ, ਅਜੇ ਮੈਂ ਸ਼ਾਂਤ ਸੁਭਾਅ 'ਚ ਬੈਠਾ, ਅਜੇ ਹੁਕਮ ਨਹੀਂ ਆ ਰਿਹਾ। ਤੇ ਜਦੋਂ ਸੱਚੇ ਪਾਤਸ਼ਾਹ ਮੇਰੇ ਪਾਤਸ਼ਾਹ ਨੇ ਹੁਕਮ ਕਰਤਾ, ਫਿਰ ਲਗਾਤਾਰ ਹੀ ਠਾਹ ਠਾਹ ਹੀ ਚੱਲਣਾ ਕੰਮ। ਇਸ ਕਰਕੇ ਜਿਵ ਜਿਵ ਹੁਕਮ ਤਿਵੇਂ ਤਿਵ ਕਾਰ, ਜਿਵੇਂ ਉਹਦਾ ਹੁਕਮ ਚੱਲ ਰਿਹਾ ਉਹਦੇ ਹੁਕਮ ਦੇ ਅੰਦਰ ਚੱਲਣਾ। ਜਿੱਦਣ ਉਹਦਾ ਹੁਕਮ ਹੋ ਗਿਆ ਤੱਤੇ ਹੋ ਜਾਣਗੇ, ਜਦੋਂ ਉਹਦਾ ਹੁਕਮ ਹੋ ਜਾਏ ਠੰਡੇ ਆ ਠੰਡੇ ਚੱਲ ਰਹੇ ਆ। ਅਜੇ ਜੋ ਮਰਜ਼ੀ ਲੋਕ ਕਹੀ ਜਾਣ ਪਰਵਾਹ ਨਹੀਂ ਕਰੀਦੇ, ਜਿੱਦਣ ਉਹਦਾ ਹੁਕਮ ਹੋ ਗਿਆ ਉਹਦੇ ਇੱਕ ਵੀ ਨਹੀਂ ਸੁਣਨੀ। ਸੋ ਇਸ ਕਰਕੇ ਭਾਈ ਪੰਜਾਬ ਦਾ ਵਿਕਾਸ ਜ਼ਰੂਰੀ ਹੈ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜ਼ਰੂਰੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜਨਾ ਜ਼ਰੂਰੀ ਹੈ, ਪੰਜਾਬ ਦੀ ਹਰ ਇੱਕ ਲੋੜ ਪੂਰੀ ਕਰਨ ਵਾਸਤੇ ਪੰਜਾਬ ਦੇ ਭੈਣ ਭਰਾ ਵੀਰਾਂ ਨੂੰ ਇਕੱਤਰ ਹੋਣ ਦੀ ਬਹੁਤ ਬਹੁਤ ਲੋੜ ਹੈ ਭਾਈ।